ਜਨਾਬ ਕੋਇਨਰ ਦੀਆਂ ਕਹਾਣੀਆਂ। ਖਰਾਬ ਹੈ ਤਾਂ ਜ਼ਰੂਰੀ ਨਹੀਂ ਕਿ ਸਸਤਾ ਵੀ ਹੋਵੇ। ਇਨਸਾਨੀਅਤ ਬਾਰੇ ਗੱਲ ਕਰਦਿਆਂ ਜਨਾਬ ਕੋਇਨਰ ਗਰੀਬੀ ਦੇ ਫੈਲਾਅ ਬਾਰੇ ਆਪਣੀ ਸਮਝ ਤੱਕ ਪਹੁੰਚੇ। ਇੱਕ ਦਿਨ ਆਪਣੇ ਮਕਾਨ ਨੂੰ ਵੇਖਦਿਆਂ ਉਹਨਾਂ ਨੇ ਤੈਅ ਕੀਤਾ ਕਿ ਉਹ ਅਲੱਗ ਤਰ੍ਹਾਂ ਦਾ ਫਰਨੀਚਰ ਚਾਹੁੰਦੇ ਹਨ, ਸਸਤਾ, ਥੋੜ੍ਹਾ ਫਟੇਹਾਲ, ਜਿਹੜਾ ਇੰਨਾ ਚੰਗਾ ਨਾ ਬਣਿਆ ਹੋਵੇ। ਉਹ ਉਸੇ ਵੇਲੇ ਇੱਕ ਤਰਖਾਣ ਕੋਲ ਗਏ ਤੇ ਉਸ ਨੂੰ ਆਪਣੇ ਫਰਨੀਚਰ ਤੋਂ ਰੋਗਨ ਖੁਰਚਣ ਕੇ ਹਟਾਉਣ ਲਈ ਕਿਹਾ। ਪਰ ਜਦੋਂ ਰੋਗਨ ਖੁਰਚ ਦਿੱਤਾ ਗਿਆ ਤਾਂ ਵੀ ਫਰਨੀਚਰ ਫਟੇਹਾਲ ਨਾ ਦਿਸਣ ਲੱਗਿਆ, ਬਸ ਬਰਬਾਦ ਹੋ ਗਿਆ। ਇਹੀ ਨਹੀਂ, ਤਰਖਾਣ ਦੀ ਮਜ਼ਦੂਰੀ ਵੀ ਦੇਣੀ ਪਈ ਤੇ ਜਨਾਬ ਕੋਇਨਰ ਨੂੰ ਆਪਣਾ ਫਰਨੀਚਰ ਸੁੱਟ ਕੇ ਨਵਾਂ ਫਰਨੀਚਰ ਖਰੀਦਣਾ ਪਿਆ। ਫਟੇਹਾਲ, ਸਸਤਾ, ਬਹੁਤ ਚੰਗੀ ਤਰ੍ਹਾਂ ਨਾ ਬਣਿਆ ਹੋਇਆ, ਕਿਉਂਕਿ ਉਹਨਾਂ ਨੂੰ ਉਸ ਦੀ ਬੜੀ ਖਾਹਿਸ਼ ਸੀ। ਕੁਝ ਲੋਕਾਂ ਨੇ ਜਦ ਇਹ ਗੱਲ ਸੁਣੀ ਤਾਂ ਉਹ ਜਨਾਬ ਕੋਇਨਰ ਤੇ ਹੱਸੇ, ਕਿਉਂਕਿ ਉਹਨਾਂ ਦਾ ਫਟੇਹਾਲ ਫਰਨੀਚਰ ਰੋਗਨ ਕੀਤੇ ਫਰਨੀਚਰ ਨਾਲੋਂ ਕਿਤੇ ਮਹਿੰਗਾ ਪਿਆ ਸੀ। ਪਰ ਜਨਾਬ ਕੋਇਨਰ ਨੇ ਕਿਹਾ, ਗਰੀਬੀ ਦਾ ਮਤਲਬ ਬਚਤ ਕਰਨਾ ਨਹੀਂ, ਬਲਕਿ ਖਰਚ ਕਰਨਾ ਹੈ। ਮੈਂ ਤੁਹਾਨੂੰ ਜਾਣਦਾ ਹਾਂ, ਤੁਹਾਡੀ ਗਰੀਬੀ ਤੁਹਾਡੇ ਵਿਚਾਰਾਂ ਨਾਲ ਮੇਲ ਨਹੀਂ ਖਾਂਦੀ, ਪਰ ਦੌਲਤ ਮੇਰੇ ਵਿਚਾਰਾਂ ਨਾਲ ਮੇਲ ਨਹੀਂ ਖਾਂਦੀ।